ਕੇਂਦਰ ਸਰਕਾਰ ਦਾ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ ਚ ਐਨਜੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਖੋਣ ਨੂੰ ਐਡੀਆਂ ਕਾਲੀਆਂ ਕਿਉਂ ਰਹਿੰਦੀਆਂ ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲਾਂ ਪੈਂਡਿੰਗ ਪਈਆਂ ਨੇ ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋੜ ਹੈ ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਹੈ ਇਹ ਪੰਜਾਬ ਦੇ ਬਾਈ ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣਾ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਸ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ ਤੇ ਹੁਣ ਕੇਂਦਰ ਉਹਰੇ ਹਰਿਆਣਾ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਹੈ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਨੂੰ ਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ ਬੀਬੀਐਮਬੀ ਚ ਪੰਜਾਬ ਦੀ ਨੁਮਾਇੰਗੀ ਖਤਮ ਕਦੇ ਸਿਟਕੋ ਚ ਪੰਜਾਬ ਦੀ ਨੁਮਾਇੰਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ ਬੀਐਸਐਫ 40 ਕਿਲੋਮੀਟਰ ਅੰਦਰ ਪੰਜਾਬ ਯੂਨੀਵਰਸਿਟੀ ਉੱਥੋਂ ਸੈਨੇਟ ਖਤਮ ਔਰ ਅੱਜ ਮੁੱਖ ਮੰਤਰੀ ਯੂਨੀਵਰਸਿਟੀ ਜਾ ਕੇ ਆਏ ਨੇ ਪੰਜਾਬ ਉਥੇ ਆਪਣੇ ਭਾਸ਼ਣ ਚ ਪ੍ਰਾਲੀ ਧੂਆਂ ਪਤਾ ਨਹੀਂ ਕੀ ਕੀ ਗੱਲਾਂ ਕਰਿਆ ਪਰ ਸੈਨੇਟ ਬਾਰੇ ਇੱਕ ਸ਼ਬਦ ਨਹੀਂ ਬੋਲੇ ਫਿਰ ਅੱਜ ਸਾਬਤ ਹੋ ਗਿਆ ਨਾ ਕਿ ਜਿਹੜੀ ਸੈਨੇਟ ਖਤਮ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ ਥੋੜੇ ਐਜੂਕੇਸ਼ਨ ਮਨਿਸਟਰ ਨੇ ਸਹਿਮਤੀ ਦਿੱਤੀ ਉਥੇ ਤਾਂ ਇਹ ਸੈਨੇਟ ਖਤਮ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਸਮੇਤ ਪੰਜਾਬ ਦੇ ਜਿੰਨੇ ਹੱਥ ਨੇ ਚਾਇਓ ਪਾਣੀ ਹੋਵੇ ਰਾਜਧਾਨੀ ਦੀ ਗੱਲ ਹੈ ਸ਼ਰੋਗ ਨਹੀਂ ਅਕਾਲੀ ਦਲ ਇਹ ਲੜਾਈਆਂ ਲੜਦਾ ਰਿਹਾ ਹੈ ਅੱਜ ਵੀ ਆਰ ਪਾਰ ਦੀ ਲੜਾਈ ਲੜਾਂਗੇ ਚੰਡੀਗੜ੍ਹ ਦੀ 1 ਇੰਚ ਜ਼ਮੀਨ ਤੇ ਵੀ ਹਰਿਆਣੇ ਦੀ ਕੋਈ ਬਿਲਡਿੰਗ ਬਣਨ ਨਹੀਂ ਦਵਾਂਗੇ ਹਰਿਆਣਾ ਜਿੱਥੇ ਮਰਜ਼ੀ ਬਣਾਵੇ ਰਾਜਤਾਨੀ ਚਾਹੇ ਪੰਚਕੂਲੇ ਲੈ ਜਾਏ ਕਰਨਾਲ ਲੈ ਜਾਏ ਕੁਰ ਖੇਤਰ ਲੈ ਜਾਏ ਸਾਨੂੰ ਕੋਈ ਲਾਗਤ ਹੈ ਗਾ ਨਹੀਂ ਪਰ ਇਹ ਚੰਡੀਗੜ੍ਹ ਪੰਜਾਬ ਦਾ ਹੁਣਾਉਂਦਾ ਜੀ ਯਾਦ ਜਿੱਦਣ ਸੁੱਤੇ ਪਿਆ ਨੇ ਟਵੀਟ ਕਰਕੇ ਹਰਿਆਣਾ ਦੀ ਜ਼ਮੀਨ ਮੰਗੀ ਨਾਲ ਸ਼ਰਾਰਤ ਨਾਲ ਤੁਸੀਂ ਵੀ ਮੰਗੀ ਉਹ ਪੰਜਾਬ ਦੇ ਹੱਕ ਮਾਰਨ ਦਾ ਉਹ ਪੰਜਾਬ ਦੇ ਹੱਕ ਖੋਣ ਦੀ ਨਹੀਂ ਤੁਸੀਂ ਰੱਖੀ ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਭਾਈ ਇਹ ਵਿਧਾਨ ਸਭਾ ਵੀ ਚੰਡੀਗੜ੍ਹ ਇਹ ਜਿਹੜੀ ਚੰਡੀਗੜ੍ਹ ਚ ਬਣੀ ਹੈ ਪੰਜਾਬ ਦੀ ਹੈ ਇਹ ਹਾਈ ਕੋਰਟ ਵੀ ਜਿਹੜੀ ਬਿਲਡਿੰਗ ਬਣੀ ਹੈ ਪੰਜਾਬ ਦੀ ਹੈ ਹੋਰ ਮੁੱਖ ਮੰਤਰੀ ਤੋਂ ਹੋਰ ਪੰਜਾਬ ਕੀ ਤਵੱਕੋ ਰੱਖੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤਰੀਕੇ ਦੀਆਂ ਸਾਧਸ਼ਾਂ ਦਾ ਜਿਨ੍ਹਾਂ ਦਾ ਤੁਸੀਂ ਹਿੱਸਾ ਵੰਡ ਰਹੇ ਹੋ ਇਹ ਬੰਦ ਕਰ ਦਿਓ ਅੱਜ ਜਿਹੜੇ ਤੁਹਾਡੇ ਬੁਲਾਰੇ ਹੰਝੂ ਆਉਂਦੇ ਫਿਰਦੇ ਕਿ ਜੇ ਐਨਜੀਟੀ ਨੇ ਅਪਰੂਵਲ ਦਿੱਤਾ ਜੀ ਕਿਵੇਂ ਦਿੱਤਾ ਭਾਈ ਤੁਹਾਡੀ ਸਹਿਮਤੀ ਨਾਲ ਦਿੱਤਾ ਤੁਸੀਂ ਤਾਂ ਆਪ ਵੱਖਰੀ ਜ਼ਮੀਨ ਮੰਗਦੇ ਸੀ ਅਗਲੇ ਨੇ ਚੱਕ ਕੇ ਦਿੱਤਾ ਸੋ ਹੁਣ ਲੋਕ ਤੁਹਾਡੇ ਮਗਰਮਚਦੇ ਹੰਝੂ ਨਹੀਂ ਦੇਖਣਾ ਚਾਹੁੰਦੇ ਲੋਕਾਂ ਨੂੰ ਆਕੇ ਜਵਾਬ ਦਿਓ ਕਿ ਪੰਜਾਬ ਦੇ ਨਾਲ ਐਡਾ ਵੱਡਾ ਧਰੋ ਤੁਸੀਂ ਕਿਉਂ ਕਮਾਇਆ ਜਾਂਦਕਿ ਤੁਹਾਨੂੰ 92 ਐਮਐਲਏ ਦੇ ਕੇ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਦਿੱਲੀ ਵਾਲਿਆਂ ਨੇ ਨਹੀਂ ਬਣਾਇਆ ਸੀ ਪਰ ਤੁਸੀਂ ਦਿੱਲੀ ਵਾਲਿਆਂ ਨਾਲ ਰਲ ਕੇ ਪੰਜਾਬ ਨਾਲ ਇੱਕ ਵੱਡਾ ਧੋਖਾ ਕੀਤਾ